ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਬਿਕਰਮ Majithia ਦੀ ਗ੍ਰਿਫਤਾਰੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ, ਵਿਜੀਲੈਂਸ ਦੇ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ ਹੈ। ਬਾਈ ਤੋਂ ਵੱਧ ਮੋਬਾਈਲ, ਚਾਰ ਲੈਪਟਾਪ, ਦੋ ਆਈਪੈਡ, ਅੱਠ ਡਾਇਰੀਆਂ ਜ਼ਬਤ ਕੀਤੀਆਂ ਗਈਆਂ ਨੇ ਵਿਜੀਲੈਂਸ ਵਿਭਾਗ ਵੱਲੋਂ। ਜਿੱਥੇ ਕਿ ਇੱਕ ਪਾਸੇ ਵਿਜੀਲੈਂਸ ਵਿਭਾਗ ਵੱਲੋਂ ਬਿਕਰਮਜੀਤ ਸਿੰਘ Majithia ਨੂੰ ਗ੍ਰਿਫਤਾਰ ਕਰਕੇ ਵਿਜੀਲੈਂਸ ਦੇ ਮੁੱਖ ਦਫ਼ਤਰ ਚੰਡੀਗੜ੍ਹ ਮੋਹਾਲੀ ਵਿਖੇ ਲਿਜਾਇਆ ਗਿਆ ਹੈ, ਦੂਸਰੇ ਪਾਸੇ Majithia ਨੂੰ ਲੈ ਕੇ ਸਿਆਸਤ ਗਰਮ ਹੋ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਿਆਸੀ ਕੋਰੀਡੋਰ ਦੇ ਵਿੱਚ ਇੱਕ ਵਾਰ ਫਿਰ ਖਿਲਾਰਾ ਪੈ ਗਿਆ ਹੈ, ਜਿੱਥੇ ਕਿ ਬਿਕਰਮਜੀਤ ਸਿੰਘ Majithia ਉੱਤੇ ਵੱਡੀ ਕਾਰਵਾਈ ਹੋਈ ਹੈ। ਬੀਬਾ ਹਰਸਿਮਰਤ ਕੌਰ ਬਾਦਲ, ਸੁਖਬੀਰ ਬਾਦਲ, ਰਵਨੀਤ ਬਿੱਟੂ, ਸੁਖਪਾਲ ਸਿੰਘ ਖਹਿਰਾ ਜਿੱਥੇ ਵਿਰੋਧ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਨਸ਼ਾ ਤਸਕਰੀ ਦਾ ਕੇਸ ਨਹੀਂ, ਇਹ ਬਦਲਾਖੋਰੀ ਦੀ ਭਾਵਨਾ ਹੈ। ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਆ ਜਿਹੜੇ ਵਧਾਇਕ ਨੇ ਹਲਕਾ ਸ਼੍ਰੀ ਅੰਮ੍ਰਿਤਸਰ ਉੱਤਰੀ ਤੋਂ, ਉਹਨਾਂ ਵੀ ਵਿਰੋਧ ਕੀਤਾ ਹੈ ਮਾਨ ਸਰਕਾਰ ਦਾ। ਮਨ ਮਾਨ ਸਰਕਾਰ ਉਦੋਂ ਕਿੱਥੇ ਸੀ ਜਦੋਂ ਜੇਲ੍ਹ ਦੇ ਵਿੱਚ ਸੀ ਬਿਕਰਮਜੀਤ ਸਿੰਘ Majithia? ਉਹਦਾ ਜ਼ਮਾਨਤ ਕਿਉਂ ਹੋਣ ਦਿੱਤੀ ਬਿਕਰਮਜੀਤ ਸਿੰਘ Majithia ਦੀ? ਇਹ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਉਹਨਾਂ ਦਿਨਾਂ ਵਿੱਚ ਮਾਨ ਸਰਕਾਰ ਵੱਲੋਂ ਬਿਕਰਮਜੀਤ ਸਿੰਘ Majithia ਉੱਤੇ ਕਾਰਵਾਈ ਕਰਨੀ ਚਾਹੀਦੀ ਸੀ, ਲੇਕਿਨ ਹੁਣ ਸਪੋਰਟ ਵਿੱਚ ਖੜ ਗਏ ਨੇ ਬਿਕਰਮਜੀਤ ਸਿੰਘ Majithia ਦੇ Kunwar Vijay Partap Singh। ਦੱਸਿਆ ਜਾ ਰਿਹਾ ਕਿ ਵਿਜੀਲੈਂਸ ਨੇ ਬੁੱਧਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਅਕਾਲੀ ਸਰਕਾਰ ਦੇ ਮੰਤਰੀ ਬਿਕਰਮ ਸਿੰਘ Majithia ਦੇ ਘਰ ਛਾਪਾ ਮਾਰਿਆ। ਵੀਹ ਤੋਂ ਵੱਧ ਪੁਲਿਸ ਵਾਹਨ ਉਸ ਨੂੰ ਗਲੀ ਵਿੱਚ ਉਸ ਗਲੀ ਵਿੱਚ ਖੜੇ ਹਨ ਜਿੱਥੇ ਉਹਨਾਂ ਦੀ ਰਿਹਾਇਸ਼। ਉੱਥੇ ਹੀ ਆਪ ਵਧਾਇਕ Kunwar Vijay Partap Singh ਨੇ ਕਿਹਾ ਕਿ ਜਦੋਂ Majithia ਜੇਲ੍ਹ ਵਿੱਚ ਸੀ ਤਾਂ ਮਾਨ ਸਰਕਾਰ ਨੇ ਪੁੱਛਗਿੱਛ ਨਹੀਂ ਕੀਤੀ ਤੇ ਜ਼ਮਾਨਤ ਵੀ ਕਰਵਾ ਦਿੱਤੀ। ਉਸ ਵੇਲੇ ਜ਼ਮਾਨਤ ਕਿਉਂ ਕਰਵਾਈ ਗਈ, ਕਿਉਂ ਪੁੱਛਗਿੱਛ ਨਹੀਂ ਕੀਤੀ? ਪਰਿਵਾਰ ਦੀ ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਹੈ, ਭਾਵੇਂ ਉਹ ਨੇਤਾ ਹੋਵੇ ਭਾਵੇਂ ਅਭਿਨੇਤਾ, ਅਮੀਰ ਹੋਵੇ ਜਾਂ ਗਰੀਬ, ਦੋਸਤ ਹੋਵੇ ਜਾਂ ਦੁਸ਼ਮਣ। ਤੜਕੇ ਕਿਸੇ ਦੇ ਘਰ ਤੇ ਰੇਡ ਮਾਰਨ ਨੀਤੀ ਦੇ ਖਿਲਾਫ ਹੁੰਦਾ ਹੈ। ਤਕਰੀਬਨ ਹਰ ਆਉਣ ਵਾਲੀਆਂ ਸਰਕਾਰਾਂ ਨੇ ਪੁਲਿਸ ਅਤੇ ਵਿਜੀਲੈਂਸ ਦਾ ਆਪਣੇ ਫਾਇਦੇ ਲਈ ਦੁਰਉਪਯੋਗ ਅਤੇ ਦੁਰਵਰਤੋਂ ਕੀਤੀ ਹੈ, ਪਰ ਸਿੱਟਾ ਕੋਈ ਖਾਸ ਨਹੀਂ ਨਿਕਲਦਾ। ਇਸ ਦੇ ਨਾਲ ਹੀ ਮੇਰਾ ਸਿਆਸੀ ਤੌਰ ਤੇ ਮਤਭੇਦ ਹੋ ਸਕਦਾ ਹੈ, ਪਰ ਨੀਤੀ, ਧਰਮ ਅਤੇ ਦਿਆਨਤਦਾਰੀ ਦੀ ਗੱਲ ਹੋਵੇ ਤਾਂ ਚਰਚਾ ਕਰਨੀ ਲਾਜ਼ਮੀ ਹੋ ਜਾਂਦੀ ਹੈ। ਜਦੋਂ Majithia ਕਾਂਗਰਸ ਵੇਲੇ ਕਾਂਗਰਸ ਵੇਲੇ ਦਰਜ ਹੋਏ ਮੁਕੱਦਮੇ 'ਚ ਜੇਲ੍ਹ ਸਨ ਤਾਂ ਮਾਨ ਸਰਕਾਰ ਕੋਈ ਰਿਮਾਂਡ ਨਹੀਂ ਲਿਆ ਅਤੇ ਕੋਈ ਪੁੱਛਗਿੱਛ ਨਹੀਂ ਕੀਤੀ। ਬਾਅਦ ਵਿੱਚ ਮਾਨ ਮਾਨ ਸਾਹਿਬ ਦੇ ਸਰਕਾਰੀ ਤੰਤਰ ਤੇ ਜ਼ਮਾਨਤ ਕਰਵਾ ਦਿੱਤੀ ਸੀ। ਹਾਈ ਕੋਰਟ ਨੇ ਇਸ ਗਰਾਊਂਡ ਤੇ ਜ਼ਮਾਨਤ ਦਿੱਤੀ। ਜੇਕਰ ਪੁਲਿਸ ਵੱਲੋਂ ਪੁੱਛਗਿੱਛ ਵਾਸਤੇ ਲੋੜੀਂਦਾ ਹਨ ਤਾਂ ਕਸਟਡੀ ਰੱਖਣਾ ਹੋਵੇ ਤਾਂ ਕਾਨੂੰਨ ਦੇ ਖਿਲਾਫ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਕਸਟਡੀ ਵਿੱਚ ਸੀ ਤਾਂ ਸਰਕਾਰ ਜ਼ਮਾਨਤ ਕਰਵਾ ਦਿੱਤੀ, ਸਰਕਾਰ ਨੇ ਜ਼ਮਾਨਤ ਜਮ੍ਹਾਂ ਕਰਵਾ ਦਿੱਤੀ। ਹੁਣ ਨੋਟਿਸ ਜਾਰੀ ਕਰਕੇ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਘਰ ਤੇ ਰੇਡ ਕੀਤੀ ਜਾ ਰਹੀ ਹੈ ਤੇ ਨੂੰਹ ਧੀ ਦੀ ਇੱਜ਼ਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਦੋਂ ਬਿਕਰਮਜੀਤ ਸਿੰਘ Majithia ਜੇਲ੍ਹ ਦੇ ਵਿੱਚ ਸੀ, ਉਦੋਂ ਰਿਮਾਂਡ ਤੇ ਕਿਉਂ ਨਹੀਂ, ਉਦੋਂ ਪੁੱਛਗਿੱਛ ਕਿਉਂ ਨਹੀਂ, ਉਹਦਾ ਪੰਜਾਬ ਸਰਕਾਰ ਵੱਲੋਂ ਕੋਈ ਹੀਲਾ ਵਸੀਲਾ ਕਿਉਂ ਨਹੀਂ ਕੀਤਾ ਗਿਆ? ਉਹਨਾਂ ਦਿਨਾਂ ਵਿੱਚ ਪੰਜਾਬ ਸਰਕਾਰ ਬਿਕਰਮਜੀਤ ਸਿੰਘ Majithia ਦੀ ਜ਼ਮਾਨਤ ਰੋਕ ਸਕਦੀ ਸੀ, ਆਪਣਾ ਕੋਈ ਵਕੀਲ ਖੜਾ ਕਰਕੇ। ਉਹਨਾਂ ਦਿਨਾਂ ਵਿੱਚ ਢਿੱਲ ਕਿਉਂ ਕੀਤੀ ਗਈ? ਇਹ ਸਰਕਾਰ ਨੇ ਆਪਣੀ ਮਨਮਰਜ਼ੀ ਦੇ ਨਾਲ ਬਿਕਰਮ Majithia ਦੀ ਜ਼ਮਾਨਤ ਕਰਾਈ ਹੈ, ਲੇਕਿਨ ਹੁਣ ਉਸ ਦੇ ਉਲਟ ਚੱਲ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ। ਵੱਡਾ ਬਿਆਨ ਹੈ Kunwar Vijay Partap Singh ਦਾ।